ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਡੇਹਲੋਂ ਰੋਡ, ਪਿੰਡ ਟਿੱਬਾ, ਸੋਮਾਸਰ ਸਾਹਿਬ ਗੁਰਦੁਆਰਾ ਸਾਹਿਬ, 10ਵੇਂ ਪਾਤਸ਼ਾਹੀ ਦਾ। ਲਓ ਜੀ, ਦਰਸ਼ਨ ਕਰੋ ਸਾਰੀ ਸੰਗਤ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ। ਇੱਥੇ ਸੇਵਾ ਹਜੂਰ ਸਾਹਿਬ ਵਾਲਿਆਂ ਦੀ, ਬਾਬਾ ਜੀ ਦੀ ਚੱਲਦੀ ਆ ਉਰੇ। ਪਾਰਕਿੰਗ ਦਾ ਵਧੀਆ ਪ੍ਰਬੰਧ ਕੀਤਾ ਹੋਇਆ ਗੁਰਦੁਆਰਾ ਸਾਹਿਬ 'ਚ। ਲੰਗਰ ਸੇਵਾ 24 ਘੰਟੇ ਚੱਲਦੀ ਰਹਿੰਦੀ ਆ। ਇੱਥੇ ਹਰ ਮਹੀਨੇ ਪੂਰਨਮਾਸੀ ਮਨਾਈ ਜਾਂਦੀ ਆ।